ਪੰਜਾਬ ਦੇ ਵਿੱਚੋਂ ਕੋਈ ਅੰਗਰੇਜ਼ ਸਮਾਨ ਖਰੀਦਣ ਆਉਂਦੇ ਨੇ ਜਿਹੜੇ ਇੰਨੇ ਸਾਈਨ ਬੋਰਡ ਅੰਗਰੇਜ਼ੀ 'ਚ ਲੱਗੇ ਨੇ? ਤੇ ਕੀ ਇੱਥੇ ਵੇਚਣ ਵਾਲੇ ਅੰਗਰੇਜ਼ ਨੇ ਕਿ ਇਹਨਾਂ ਦੀ ਪੰਜਾਬ ਇਹਨਾਂ ਦੀ ਮਾਂ ਬੋਲੀ ਅੰਗਰੇਜ਼ੀ ਆ? ਤੁਸੀਂ ਸਾਰਿਆਂ ਨੇ ਸੱਚ ਦੱਸਣਾ, ਕੀ ਇੱਥੇ ਪੰਜਾਬ ਦੇ ਵਿੱਚੋਂ ਕੋਈ ਅੰਗਰੇਜ਼ ਸਮਾਨ ਖਰੀਦਣ ਆਉਂਦੇ ਨੇ ਜਿਹੜੇ ਇੰਨੇ ਸਾਈਨ ਬੋਰਡ ਅੰਗਰੇਜ਼ੀ 'ਚ ਲੱਗੇ ਨੇ? ਤੇ ਕੀ ਇੱਥੇ ਵੇਚਣ ਵਾਲੇ ਅੰਗਰੇਜ਼ ਨੇ ਕਿ ਇਹਨਾਂ ਦੀ ਪੰਜਾਬ ਇਹਨਾਂ ਦੀ ਮਾਂ ਬੋਲੀ ਅੰਗਰੇਜ਼ੀ ਆ? ਮੈਨੂੰ ਸਮ ਸਮਝ ਨਹੀਂ ਲੱਗਦੀ ਸਾਡੇ ਲੋਕਾਂ ਦੀ, ਇਹ ਕਿਵੇਂ ਦੀ ਸੋਚ ਦੇ ਮਾਲਕ ਨੇ। ਹਾਂ, ਭਾਸ਼ਾਵਾਂ ਸਾਰੀਆਂ ਜ਼ਰੂਰ ਸਿੱਖੋ, ਲੇਕਿਨ ਜੇ ਤੁਸੀਂ ਆਪਣੇ ਖੇਤਰ 'ਚ ਰਹਿੰਦੇ ਹੋ ਤਾਂ ਆਪਣੀ ਖੇਤਰੀ ਭਾਸ਼ਾ, ਮਾਂ ਬੋਲੀ ਨੂੰ ਜ਼ਰੂਰ ਪ੍ਰਮੋਟ ਕਰੋ। ਐਵੇਂ ਨਹੀਂ ਆਪਾਂ ਨੂੰ ਚਾਹੀਦਾ ਕਿ ਬਿਨਾਂ ਮਤਲਬ ਤੋਂ ਹੋਰ ਭਾਸ਼ਾਵਾਂ ਨੂੰ ਪ੍ਰਮੋਟ ਕਰੀਏ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ। ਪੰਜਾਬ ਦੇ ਵਿੱਚੋਂ ਕੋਈ ਅੰਗਰੇਜ਼ ਸਮਾਨ ਖਰੀਦਣ ਆਉਂਦੇ ਨੇ ਜਿਹੜੇ ਇੰਨੇ ਸਾਈਨ ਬੋਰਡ ਅੰਗਰੇਜ਼ੀ 'ਚ ਲੱਗੇ ਨੇ? ਤੇ ਕੀ ਇੱਥੇ ਵੇਚਣ ਵਾਲੇ ਅੰਗਰੇਜ਼ ਨੇ ਕਿ ਇਹਨਾਂ ਦੀ ਪੰਜਾਬ ਇਹਨਾਂ ਦੀ ਮਾਂ ਬੋਲੀ ਅੰਗਰੇਜ਼ੀ ਆ? ਤੁਸੀਂ ਸਾਰਿਆਂ ਨੇ ਸੱਚ ਦੱਸਣਾ, ਕੀ ਇੱਥੇ ਪੰਜਾਬ ਦੇ ਵਿੱਚੋਂ ਕੋਈ ਅੰਗਰੇਜ਼ ਸਮਾਨ ਖਰੀਦਣ ਆਉਂਦੇ ਨੇ ਜਿਹੜੇ ਇੰਨੇ ਸਾਈਨ ਬੋਰਡ ਅੰਗਰੇਜ਼ੀ 'ਚ ਲੱਗੇ ਨੇ? ਤੇ ਕੀ ਇੱਥੇ ਵੇਚਣ ਵਾਲੇ ਅੰਗਰੇਜ਼ ਨੇ ਕਿ ਇਹਨਾਂ ਦੀ ਪੰਜਾਬ ਇਹਨਾਂ ਦੀ ਮਾਂ ਬੋਲੀ ਅੰਗਰੇਜ਼ੀ ਆ? ਮੈਨੂੰ ਸਮ ਸਮਝ ਨਹੀਂ ਲੱਗਦੀ ਸਾਡੇ ਲੋਕਾਂ ਦੀ, ਇਹ ਕਿਵੇਂ ਦੀ ਸੋਚ ਦੇ ਮਾਲਕ ਨੇ। ਹਾਂ, ਭਾਸ਼ਾਵਾਂ ਸਾਰੀਆਂ ਜ਼ਰੂਰ ਸਿੱਖੋ, ਲੇਕਿਨ ਜੇ ਤੁਸੀਂ ਆਪਣੇ ਖੇਤਰ 'ਚ ਰਹਿੰਦੇ ਹੋ ਤਾਂ ਆਪਣੀ ਖੇਤਰੀ ਭਾਸ਼ਾ, ਮਾਂ ਬੋਲੀ ਨੂੰ ਜ਼ਰੂਰ ਪ੍ਰਮੋਟ ਕਰੋ। ਐਵੇਂ ਨਹੀਂ ਆਪਾਂ ਨੂੰ ਚਾਹੀਦਾ ਕਿ ਬਿਨਾਂ ਮਤਲਬ ਤੋਂ ਹੋਰ ਭਾਸ਼ਾਵਾਂ ਨੂੰ ਪ੍ਰਮੋਟ ਕਰੀਏ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ। ਪੰਜਾਬ ਦੇ ਵਿੱਚੋਂ ਕੋਈ ਅੰਗਰੇਜ਼ ਸਮਾਨ ਖਰੀਦਣ ਆਉਂਦੇ ਨੇ ਜਿਹੜੇ ਇੰਨੇ ਸਾਈਨ ਬੋਰਡ ਅੰਗਰੇਜ਼ੀ 'ਚ ਲੱਗੇ ਨੇ? ਤੇ ਕੀ ਇੱਥੇ ਵੇਚਣ ਵਾਲੇ ਅੰਗਰੇਜ਼ ਨੇ ਕਿ ਇਹਨਾਂ ਦੀ ਪੰਜਾਬ ਇਹਨਾਂ ਦੀ ਮਾਂ ਬੋਲੀ ਅੰਗਰੇਜ਼ੀ ਆ? ਤੁਸੀਂ ਸਾਰਿਆਂ ਨੇ ਸੱਚ ਦੱਸਣਾ, ਕੀ ਇੱਥੇ ਪੰਜਾਬ ਦੇ ਵਿੱਚੋਂ ਕੋਈ ਅੰਗਰੇਜ਼ ਸਮਾਨ ਖਰੀਦਣ ਆਉਂਦੇ ਨੇ ਜਿਹੜੇ ਇੰਨੇ ਸਾਈਨ ਬੋਰਡ ਅੰਗਰੇਜ਼ੀ 'ਚ ਲੱਗੇ ਨੇ? ਤੇ ਕੀ ਇੱਥੇ ਵੇਚਣ ਵਾਲੇ ਅੰਗਰੇਜ਼ ਨੇ ਕਿ ਇਹਨਾਂ ਦੀ ਪੰਜਾਬ ਇਹਨਾਂ ਦੀ ਮਾਂ ਬੋਲੀ ਅੰਗਰੇਜ਼ੀ ਆ? ਮੈਨੂੰ ਸਮ ਸਮਝ ਨਹੀਂ ਲੱਗਦੀ ਸਾਡੇ ਲੋਕਾਂ ਦੀ, ਇਹ ਕਿਵੇਂ ਦੀ ਸੋਚ ਦੇ ਮਾਲਕ ਨੇ। ਹਾਂ, ਭਾਸ਼ਾਵਾਂ ਸਾਰੀਆਂ ਜ਼ਰੂਰ ਸਿੱਖੋ, ਲੇਕਿਨ ਜੇ ਤੁਸੀਂ ਆਪਣੇ ਖੇਤਰ 'ਚ ਰਹਿੰਦੇ ਹੋ ਤਾਂ ਆਪਣੀ ਖੇਤਰੀ ਭਾਸ਼ਾ, ਮਾਂ ਬੋਲੀ ਨੂੰ ਜ਼ਰੂਰ ਪ੍ਰਮੋਟ ਕਰੋ। ਐਵੇਂ ਨਹੀਂ ਆਪਾਂ ਨੂੰ ਚਾਹੀਦਾ ਕਿ ਬਿਨਾਂ ਮਤਲਬ ਤੋਂ ਹੋਰ ਭਾਸ਼ਾਵਾਂ ਨੂੰ ਪ੍ਰਮੋਟ ਕਰੀਏ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ। ਪੰਜਾਬ ਦੇ ਵਿੱਚੋਂ ਕੋਈ ਅੰਗਰੇਜ਼ ਸਮਾਨ ਖਰੀਦਣ ਆਉਂਦੇ ਨੇ ਜਿਹੜੇ ਇੰਨੇ ਸਾਈਨ ਬੋਰਡ ਅੰਗਰੇਜ਼ੀ 'ਚ ਲੱਗੇ ਨੇ? ਤੇ ਕੀ ਇੱਥੇ ਵੇਚਣ ਵਾਲੇ ਅੰਗਰੇਜ਼ ਨੇ ਕਿ ਇਹਨਾਂ ਦੀ ਪੰਜਾਬ ਇਹਨਾਂ ਦੀ ਮਾਂ ਬੋਲੀ ਅੰਗਰੇਜ਼ੀ ਆ? ਤੁਸੀਂ ਸਾਰਿਆਂ ਨੇ ਸੱਚ ਦੱਸਣਾ, ਕੀ ਇੱਥੇ ਪੰਜਾਬ ਦੇ ਵਿੱਚੋਂ ਕੋਈ ਅੰਗਰੇਜ਼ ਸਮਾਨ ਖਰੀਦਣ ਆਉਂਦੇ ਨੇ ਜਿਹੜੇ ਇੰਨੇ ਸਾਈਨ ਬੋਰਡ ਅੰਗਰੇਜ਼ੀ 'ਚ ਲੱਗੇ ਨੇ? ਤੇ ਕੀ ਇੱਥੇ ਵੇਚਣ ਵਾਲੇ ਅੰਗਰੇਜ਼ ਨੇ ਕਿ ਇਹਨਾਂ ਦੀ ਪੰਜਾਬ ਇਹਨਾਂ ਦੀ ਮਾਂ ਬੋਲੀ ਅੰਗਰੇਜ਼ੀ ਆ? ਮੈਨੂੰ ਸਮ ਸਮਝ ਨਹੀਂ ਲੱਗਦੀ ਸਾਡੇ ਲੋਕਾਂ ਦੀ, ਇਹ ਕਿਵੇਂ ਦੀ ਸੋਚ ਦੇ ਮਾਲਕ ਨੇ। ਹਾਂ, ਭਾਸ਼ਾਵਾਂ ਸਾਰੀਆਂ ਜ਼ਰੂਰ ਸਿੱਖੋ, ਲੇਕਿਨ ਜੇ ਤੁਸੀਂ ਆਪਣੇ ਖੇਤਰ 'ਚ ਰਹਿੰਦੇ ਹੋ ਤਾਂ ਆਪਣੀ ਖੇਤਰੀ ਭਾਸ਼ਾ, ਮਾਂ ਬੋਲੀ ਨੂੰ ਜ਼ਰੂਰ ਪ੍ਰਮੋਟ ਕਰੋ। ਐਵੇਂ ਨਹੀਂ ਆਪਾਂ ਨੂੰ ਚਾਹੀਦਾ ਕਿ ਬਿਨਾਂ ਮਤਲਬ ਤੋਂ ਹੋਰ ਭਾਸ਼ਾਵਾਂ ਨੂੰ ਪ੍ਰਮੋਟ ਕਰੀਏ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ। ਪੰਜਾਬ ਦੇ ਵਿੱਚੋਂ ਕੋਈ ਅੰਗਰੇਜ਼ ਸਮਾਨ ਖਰੀਦਣ ਆਉਂਦੇ ਨੇ ਜਿਹੜੇ ਇੰਨੇ ਸਾਈਨ ਬੋਰਡ ਅੰਗਰੇਜ਼ੀ 'ਚ ਲੱਗੇ ਨੇ? ਤੇ ਕੀ ਇੱਥੇ ਵੇਚਣ ਵਾਲੇ ਅੰਗਰੇਜ਼ ਨੇ ਕਿ ਇਹਨਾਂ ਦੀ ਪੰਜਾਬ ਇਹਨਾਂ ਦੀ ਮਾਂ ਬੋਲੀ ਅੰਗਰੇਜ਼ੀ ਆ? ਤੁਸੀਂ ਸਾਰਿਆਂ ਨੇ ਸੱਚ ਦੱਸਣਾ, ਕੀ ਇੱਥੇ ਪੰਜਾਬ ਦੇ ਵਿੱਚੋਂ ਕੋਈ ਅੰਗਰੇਜ਼ ਸਮਾਨ ਖਰੀਦਣ ਆਉਂਦੇ ਨੇ ਜਿਹੜੇ ਇੰਨੇ ਸਾਈਨ ਬੋਰਡ ਅੰਗਰੇਜ਼ੀ 'ਚ ਲੱਗੇ ਨੇ?
ਤੇ ਕੀ ਇੱਥੇ ਵੇਚਣ ਵਾਲੇ ਅੰਗਰੇਜ਼ ਨੇ ਕਿ ਇਹਨਾਂ ਦੀ ਪੰਜਾਬ ਇਹਨਾਂ ਦੀ ਮਾਂ ਬੋਲੀ ਅੰਗਰੇਜ਼ੀ ਆ? ਮੈਨੂੰ ਸਮ ਸਮਝ ਨਹੀਂ ਲੱਗਦੀ ਸਾਡੇ ਲੋਕਾਂ ਦੀ, ਇਹ ਕਿਵੇਂ ਦੀ ਸੋਚ ਦੇ ਮਾਲਕ ਨੇ। ਹਾਂ, ਭਾਸ਼ਾਵਾਂ ਸਾਰੀਆਂ ਜ਼ਰੂਰ ਸਿੱਖੋ, ਲੇਕਿਨ ਜੇ ਤੁਸੀਂ ਆਪਣੇ ਖੇਤਰ 'ਚ ਰਹਿੰਦੇ ਹੋ ਤਾਂ ਆਪਣੀ ਖੇਤਰੀ ਭਾਸ਼ਾ, ਮਾਂ ਬੋਲੀ ਨੂੰ ਜ਼ਰੂਰ ਪ੍ਰਮੋਟ ਕਰੋ। ਐਵੇਂ ਨਹੀਂ ਆਪਾਂ ਨੂੰ ਚਾਹੀਦਾ ਕਿ ਬਿਨਾਂ ਮਤਲਬ ਤੋਂ ਹੋਰ ਭਾਸ਼ਾਵਾਂ ਨੂੰ ਪ੍ਰਮੋਟ ਕਰੀਏ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ। ਪੰਜਾਬ ਦੇ ਵਿੱਚੋਂ ਕੋਈ ਅੰਗਰੇਜ਼ ਸਮਾਨ ਖਰੀਦਣ ਆਉਂਦੇ ਨੇ, ਜਿਹੜੇ ਇੰਨੇ ਸਾਈਨ ਬੋਰਡ ਅੰਗਰੇਜ਼ੀ 'ਚ ਲੱਗੇ ਨੇ? ਤੇ ਕੀ ਇੱਥੇ ਵੇਚਣ ਵਾਲੇ ਅੰਗਰੇਜ਼ ਨੇ ਕਿ ਇਹਨਾਂ ਦੀ ਪੰਜਾਬ ਇਹਨਾਂ ਦੀ ਮਾਂ ਬੋਲੀ ਅੰਗਰੇਜ਼ੀ ਆ? ਤੁਸੀਂ ਸਾਰਿਆਂ ਨੇ ਸੱਚ ਦੱਸਣਾ ਕਿ ਇੱਥੇ ਪੰਜਾਬ ਦੇ ਵਿੱਚੋਂ ਕੋਈ ਅੰਗਰੇਜ਼ ਸਮਾਨ ਖਰੀਦਣ ਆਉਂਦੇ ਨੇ, ਜਿਹੜੇ ਇੰਨੇ ਸਾਈਨ ਬੋਰਡ ਅੰਗਰੇਜ਼ੀ 'ਚ ਲੱਗੇ ਨੇ? ਤੇ ਕੀ ਇੱਥੇ ਵੇਚਣ ਵਾਲੇ ਅੰਗਰੇਜ਼ ਨੇ ਕਿ ਇਹਨਾਂ ਦੀ ਪੰਜਾਬ ਇਹਨਾਂ ਦੀ ਮਾਂ ਬੋਲੀ ਅੰਗਰੇਜ਼ੀ ਆ? ਮੈਨੂੰ ਸਮ ਸਮਝ ਨਹੀਂ ਲੱਗਦੀ ਸਾਡੇ ਲੋਕਾਂ ਦੀ, ਇਹ ਕਿਵੇਂ ਦੀ ਸੋਚ ਦੇ ਮਾਲਕ ਨੇ। ਹਾਂ, ਭਾਸ਼ਾਵਾਂ ਸਾਰੀਆਂ ਜ਼ਰੂਰ ਸਿੱਖੋ, ਲੇਕਿਨ ਜੇ ਤੁਸੀਂ ਆਪਣੇ ਖੇਤਰ 'ਚ ਰਹਿੰਦੇ ਹੋ ਤਾਂ ਆਪਣੀ ਖੇਤਰੀ ਭਾਸ਼ਾ, ਮਾਂ ਬੋਲੀ ਨੂੰ ਜ਼ਰੂਰ ਪ੍ਰਮੋਟ ਕਰੋ। ਐਵੇਂ ਨਹੀਂ ਆਪਾਂ ਨੂੰ ਚਾਹੀਦਾ ਕਿ ਬਿਨਾਂ ਮਤਲਬ ਤੋਂ ਹੋਰ ਭਾਸ਼ਾਵਾਂ ਨੂੰ ਪ੍ਰਮੋਟ ਕਰੀਏ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ।